ਦਰਬਾਰ ਸਾਹਿਬ ਤੇ ਅਟੈਕ ਹੋ ਗਿਆ। ਜਦੋਂ ਅਸੀਂ ਬੀਬੀਸੀ ਤੋਂ ਖਬਰਾਂ ਸੁਣਦੇ ਰਹੇ, ਉਦੋਂ ਫਿਰ ਸਾਨੂੰ ਪਤਾ ਲੱਗਿਆ ਵੀ ਇੱਥੇ ਫੌਜ ਲਾਤੀ ਹੈ। ਇੱਕ ਤਰੀਕ ਤੋਂ ਲੈ ਕੇ ਛੇ ਜੂਨ ਤੱਕ ਮਤਲਬ ਇਸ ਤਰ੍ਹਾਂ ਉਹ ਅਟੈਕ ਚੱਲਦਾ ਰਿਹਾ। ਜਦੋਂ ਇਹ ਫਿਰ ਸੰਤ ਭਿੰਡਰਾਂ ਵਾਲਿਆਂ ਦਾ ਪਤਾ ਲੱਗਿਆ ਵੀ ਪੰਜ ਕੇ ਛੇ ਤਰੀਕ ਨੂੰ ਵੀ ਉਹਦੀ ਡੈਥ ਹੋ ਗਈ ਹੈ, ਤੇ ਕਈ ਅਫਸਰਾਂ ਨੇ ਉੱਥੇ ਫਿਰ ਆਪਦੀ ਮਿੱਸਾਂ ਦੇ ਵਿੱਚ ਪਾਰਟੀਆਂ ਕੀਤੀਆਂ। ਉਹ ਪਾਰਟੀਆਂ ਦੇ ਦੌਰਾਨ ਫਿਰ ਆਪਣੇ ਜਿਹੜੇ ਸਿੱਖ ਸੀਗੇ, ਉਹਨਾਂ ਨੂੰ ਇਤਰਾਜ਼ ਹੋਇਆ ਵੀ ਇਸ ਤਰ੍ਹਾਂ ਇਹਨਾਂ ਨੂੰ ਪਾਰਟੀ ਨਹੀਂ ਕਰਨੀ ਚਾਹੀਦੀ। ਉਹ ਪਾਰਟੀ ਜਦੋਂ ਫਿਰ ਇਹਨਾਂ ਨੇ ਕੀਤੀ, ਤੇ ਉਹਦੇ ਵਿੱਚ ਜਿਹੜੇ ਸਿੱਖ ਉੱਥੇ ਅੰਮ੍ਰਿਤਧਾਰੀ ਗੁਰਸਿੱਖ ਸੀਗੇ, ਉਹ ਮਤਲਬ ਆ ਗਏ ਵੀ ਇਹ ਇਹਨਾਂ ਨੇ ਗਲਤ ਕੀਤਾ। ਉਹ ਫਿਰ ਉਹਨਾਂ ਨੇ ਇਕੱਠੇ ਹੋ ਕੇ ਵਿਚਾਰ ਕਰਨ ਲੱਗ ਪਏ। ਉਸ ਤੋਂ ਬਾਅਦ ਫਿਰ ਸਾਡਾ ਜਦੋਂ ਇਹਨਾਂ ਨੇ ਗੁਰਦੁਆਰਾ ਹੁੰਦਾ ਐਤਵਾਰ ਦੇ ਐਤਵਾਰ, ਫਿਰ ਅਸੀਂ ਗੁਰਦੁਆਰੇ ਉੱਥੇ ਇਕੱਠੇ ਹੋਏ। ਫਿਰ ਅਸੀਂ ਬਾਬਾ ਜੀ ਨੂੰ ਵੀ ਬੇਨਤੀ ਕੀਤੀ ਵੀ ਬਾਬਾ ਜੀ, ਇਹ ਮਤਲਬ ਇਸ ਤਰ੍ਹਾਂ ਗਲਤ ਹੈ, ਵੀ ਇਹਨਾਂ ਨੇ ਇਸ ਤਰ੍ਹਾਂ ਪਾਰਟੀ ਨਹੀਂ ਕਰਨੀ ਚਾਹੀਦੀ, ਵੀ ਜਿਹੜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾਧੀ ਹੈ, ਉਹਦੇ 'ਤੇ ਮਤਲਬ ਦਰਬਾਰ ਸਾਹਿਬ ਅਟੈਕ ਹੋ ਗਿਆ, ਤੇ ਫਿਰ ਅਸੀਂ ਕਸਮ ਕਾਹਦੇ ਹੱਥੇ ਖਾਧੀ ਹੈ? ਉਸ ਮਤਲਬ ਚੀਜ਼ ਨੂੰ ਰੱਖਦੇ ਫਿਰ ਉਹ ਜਿਹੜਾ ਸੈਂਟਰ ਸੀਗਾ, ਉੱਥੋਂ ਫਿਰ ਇਹਨਾਂ ਨੇ ਨੌ ਤਰੀਕ ਨੂੰ ਸੈਂਟਰ ਜਿਹੜਾ ਸਾਰਾ ਭਗੌੜਾ ਹੋ ਗਿਆ।